ਸਾਡੇ ਜੀ ਨਾਬੇ ਹਲਕੇ ਦਾ ਬਹੁਤ ਉੱਗਾ ਪਰਿਵਾਰ ਹੈ ਮਾਨਤਾ ਦਾ ਪਰਿਵਾਰ ਕਰਕੇ ਮਸ਼ਹੂਰ ਹੈ 15 ਸਾਲ ਸਰਪੰਚੀ ਕੀਤੀ ਹੈ ਤੇ ਇਹਨਾਂ ਦੇ ਘਰੋਂ ਮਾਤਾ ਜਨੈਲ ਫੌਰ ਜੀ ਉਹ ਚਲਾਣਾ ਕਰਕੇ ਇੰਨੇ ਦੇ ਇੱਕ ਰਿਸ਼ਤੇਰ ਸਾਡਾ ਬਹੁਤ ਹੀ ਛੋਟਾ ਭਰਾ ਹੈ ਕਿ ਮੇਰੇ ਹਸਨਾਮਨ ਦੇ ਵਿੱਚ ਸਰਪੰਚ ਨੇ ਸੋ ਉਹਨਾਂ ਦਾ ਬੁਖ ਮਾਇਆ ਸੀ ਉਦੋਂ ਤੋਂ ਪਤਾ ਲੱਗਿਆ ਸੀ ਕਿ ਸੋ ਜਤਵਾਰ ਦੇ ਨਾਲ ਸਾਂਝਾ ਕਰਨ ਦੇ ਲਈ ਆਇਆ ਮੈਂ ਸਮਝਦਾ ਕਿ ਵੱਡਾ ਪਰਿਵਾਰ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਬਹੁਤ ਅਸਰ ਸੋਖਾਲਾ ਪਰਿਵਾਰ ਹੈ ਇੰਨੇ ਸਾਲ ਲਗਾਤਾਰ ਸਰਪੰਚੀ ਕਰਨਾ ਵੱਡੀ ਗੱਲ ਹੁੰਦੀ ਹੈ ਤੇ ਅੱਜ ਉਹਨਾਂ ਨਾਲ ਸਾਂਝਾ ਕਰਨਾ ਹੈ ਸੀ ਜੋ ਮੇਰਾ ਪਣਾ ਮੀਠਾ ਲਾਗੇ ਲੈਂਡ ਪੋਲਿੰਗ ਨੂੰ ਲੈ ਕੇ ਵਿਰੋਧ ਕਿਉਂ ਹੋ ਰਿਹਾ ਹੈ ਲੈਂਡ ਪੋਲਿੰਗ ਦਾ ਵਿਰੋਧ ਨਾ ਕਿਉਂ ਹੋ ਰਿਹਾ ਕਿੱਥੇ ਕਮੀ ਰਹੀ ਗਈ ਸਰਕਾਰ ਨੂੰ ਕਿਸਾਨਾਂ ਸੁਝਾਉਣ ਦੇ ਵਾਸਤੇ ਕਿਸ ਤਰ੍ਹਾਂ ਬਚ ਰਹੇ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜੀ ਠੀਕ ਹੈ no doubt ਮੇਰੇ ਕੋਈ ਜਿਹੜੀ ਚਲੋ ਸਰਕਾਰ ਦਾ ਆਪ ਦਾ ਥੀ ਵਯੂ ਪੁਆਇੰਟ ਸੀਗਾ ਔਰ ਕਿਸਾਨ ਵੀਰਾਂ ਦਾ ਆਪਦਾ ਥੀ ਵਿਊ ਪੁਆਇੰਟ ਸੀਗਾ ਪਰ ਮੈਂ ਸਮਝਦਾ ਕਿ ਜਲਦੀ ਸਾਰਾ ਕੁਝ ਜਿਹੜਾ ਠੀਕ ਹੋਏਗਾ ਕੋਈ ਜੀ ਗੱਲ ਨਹੀਂ ਕੱਲ ਬੀਬਾ ਹਰਸਿੰਦਰਤ ਕੋਲ ਬਾਤ ਲਾਈ ਸੀਗੇ ਇੱਥੇ ਰਖੜੀ ਬੰਨਣ ਵਾਸਤੇ ਜੇ ਉਹਨੇ ਇਲਜ਼ਾਮ ਲਗਾਏ ਨੇ ਕਿ ਇਹ ਜਿਹੜਾ ਸਭ ਕੁਝ ਹੋ ਰਿਹਾ ਖੇਤਰੀ ਬਾਤ ਤੇ ਭੁਮਤ ਮੰਨ ਕਰਕੇ ਹੋ ਰਿਹਾ ਪੰਜਾਬ ਚ ਨਸ਼ਾ ਦਾ ਅੱਜ ਵੀ ਓਮੀਆ ਮੇਰਾ ਭਰਾ ਬੇਕਸੂਰ ਆ ਉਹ ਕੋਈ ਵੀ ਨਸ਼ਾ ਤਸਕਰੀ ਨਹੀਂ ਕੀਤੀ ਕਿ ਕਿਵੇਂ ਬਿਆਨ ਨੂੰ ਦੇਖਦੇ ਹਾਂ ਦੇਖੋ ਇਸ ਤਰ੍ਹਾਂ ਕਿ ਚਲੋ ਉਹਨਾਂ ਦਾ ਕੰਮ ਹੈ ਵਿਰੋਧ ਕਰਨਾ ਅਲਿਗੇਸ਼ਨ ਲਾਉਣਾ ਸਰਕਾਰ ਤੇ ਜੀ ਸਦ ਕਿ ਲਾਉਂ ਕੋਈ ਦਿੱਖੰਦੀ ਹੈ ਪਰ ਸਵਾਲ ਇਹ ਹੈ ਕਿ ਨਸ਼ਾ ਤਾਂ ਚਲੋ ਅ ਇੱਥੇ ਕੀ ਸਾਰੀ ਦੁਨੀਆ ਦੇ ਵਿੱਚ ਹੀ ਵਿਗਦਾ ਹੈ ਲੋਕ ਕਰਦੇ ਵੀ ਨੇ ਪਰ ਸਵਾਲ ਇਹ ਹੈ ਵੀ ਪਿਛਲੇ ਸਾਢੇ 3 ਸਾਲਾਂ ਦੇ ਵਿੱਚ ਕੀ ਸਰਕਾਰ ਦੇ ਕਿਸੇ ਨੁਮਾਇੰਦੇ ਦੇ ਉੱਪਰ ਉਂਗਲ ਉਠੀ ਹੈ ਨਸ਼ਾ ਵੇਚਣ ਵਾਲਿਆਂ ਚ ਮਿਕਵਾਨ ਵਾਲਿਆਂ ਚ ਉਹਨਾਂ ਦੀ ਪੁਸ਼ਤਪਨਾਹੀ ਦੇ ਵਿੱਚ ਕੀ ਐਲੀਗੇਸ਼ਨ ਸਿਰਫ ਔਰ ਸਿਰਫ ਪਿਛਲੀਆਂ ਸਰਕਾਰਾਂ ਦੇ ਖਾਸ ਤੌਰ ਤੇ ਅਕਾਲੀ ਦਲ ਦੀ ਸਰਕਾਰਾਂ ਵੇਲੇ ਉਹਨਾਂ ਲੀਡਰਾਂ ਦੇ ਉੱਪਰ ਜਿਨ੍ਹਾਂ ਦਾ ਫਰਜ਼ ਪੰਜਾਬ ਨੂੰ ਮੂਲ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੀ ਡਿਊਟੀ ਸੀਗੀ ਉਹਨਾਂ ਦੇ ਉੱਪਰ ਉਂਗਲਾ ਕਿਉਂ ਉਠਦੀਆਂ ਨੇ ਸੋ ਮੇਰੇ ਕਹਿਸੇ ਦਾ ਮਤਲਬ ਇਹ ਹੈ ਕਿ ਮੈਂ ਵਿਵਾ ਹੱਸੀਬਤ ਗੌਰ ਜੀ ਨੂੰ ਕਹਿਣਾ ਚਾਹੁੰਗਾ ਕਿ ਅਸੀਂ ਤਾਂ ਉਹੀ ਕੰਡੇ ਚੁਗ ਰਹੇ ਹਾਂ ਜਿਹੜੇ ਤੁਹਾਡੀ ਸਮੇਂ ਦੀ ਸਰਕਾਰ ਪੰਜਾਬ ਦੇ ਵਿੱਚ ਬੀਜ ਗਈ ਹਾਂ ਉਹਨਾਂ ਕੰਡੇ ਨੂੰ 100% ਚੁਗਲ ਦੇ ਵਿੱਚ ਤੇ ਲੋਕਾਂ ਦੇ ਉਹ ਜ਼ਖਮ ਭਰਨ ਦੇ ਵਿੱਚ ਸਮਾਂ ਥੋੜਾ ਜ਼ਰੂਰ ਲੱਗ ਸਕਦਾ ਤੇ ਉਹ ਲੱਗ ਰਿਹਾ ਪਰ ਸਾਡੇ ਵੱਲੋਂ ਸਰਕਾਰ ਵੱਲੋਂ ਪਾਰਟੀ ਵੱਲੋਂ ਸਿਨਸੀਅਰ ਐਫਰਟਸ ਦੇ ਵਿੱਚ ਕੋਈ ਕਮੀ ਨਾ ਗੱਲ ਸੀ ਨਾ ਜਿਤਨਾ ਗੱਲ ਨੂੰ ਖੈਰਾ ਸਾਹਿਬ ਜਿਹੜੇ ਪੀਐਸਓ ਦੇ ਅਗਵਾੜਾ ਸੀਗੇ ਫੜੇਗੇ ਉਹਨਾਂ ਕਿੰਨਾ ਦੇਦੋ ਅੱਗੇ ਜਿਹੜੀ ਸਾਡੇ ਮੇਰੇ ਤੁਹਾਡੇ ਦੇਖਣਾ ਤਾਂ ਖੁਸ਼ ਹੈ ਗਨੀ ਜੀ ਪੂਰਨਾ L.O.C ਜਿਹੜਾ ਲੋਕਆਊਟ ਨੋਟਿਸ ਸਰਕੂਲਰ ਹੈ ਜਿਹੜਾ ਉਹ ਜਾਰੀ ਹੋਇਆ ਹੋਇਆ ਸੀਗਾ ਉਹ ਬਾਹਰ ਜਾਣਾ ਚਾਹਦਾ ਸੀਗਾ ਉੱਥੇ 에어ਪੋਰਟ ਅਥਾਰਟिटीज ਨੇ ਉਹ ਹੱਲ ਨੂੰ ਪੰਜਾਬ ਪੁਲਿਸ ਵੱਲੋਂ ਤਾਂ ਇੱਕ ਲੀਗਲ ਲਾਪਲ ਪ੍ਰੋਸੈਸ ਹੈ ਜੀ ਉਹਦੇ ਚ ਪੋਲਿਟਿਕਸ ਦਾ ਤਾਂ ਕੋਈ ਕੰਮ ਹੀ ਨਹੀਂ ਹੈ ਸੁਖਬਾਲ ਸਿੰਘ ਖਹਿਰਾ ਨਾਲ ਵੀ ਕੋਈ ਫੋਨ ਤੇ ਵੀ ਸੰਪਰਕ ਉਹ ਜਿਹੜਾ ਮੈਂ ਸੰਵਾਦ ਜਨਤਾ ਮਤਾ ਨਾਲ ਸੀ ਨੋਟਿਸ ਜਿਹਦੇ ਨਾਲ ਸੁਖਪਾਲ ਖਹਿਰਾ ਜੀ ਨਾਲ ਕੀਦਾ ਫੋਨ ਸੰਪਰਕ ਜਿਹੜਾ BSO ਜਿਹੜਾ ਇਹ ਗਾਇਆ ਪੂਰਾ ਜਿਹੜਾ ਉਹ ਤਾਂ ਉਹ ਤਾਂ ਦੇਖੋ ਮੇਰੀ ਗੱਲ ਸਮਝੋ ਸੀ ਉਹ ਤਾਂ ਇੱਕ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੇ ਉਹ ਕਿਤੇ ਨਾ ਕਿਤੇ ਕੋਈ ਤਾਰ ਲਿੰਕ ਜੁੜਦੇ ਹੋਣਗੇ ਜਾਂ ਜਾਂ ਕੋਈ ਪ੍ਰੂਫ ਪੁਲਿਸ ਕੋਲ ਹੋਊਗਾ ਤਾਂ ਹੀ ਨਾਮ ਆਇਆ ਹੋਊਗਾ ਤਾਂ ਹੀ ਐਫ ਆਰ ਆ ਐਫ ਆਰ ਹੋਈ ਹੋਊਗੀ ਤਾਂ ਹੀ ਕੋਰਟ ਨੇ ਜਾਂ ਪੁਲਿਸ ਨੇ ਲੁਕਆਊਟ ਸਰਕਲ ਜਾਰੀ ਕੀਤਾ ਹੋਊਗਾ ਉਹ ਤਾਂ ਜਿਹੜਾ ਆਪਦੇ ਪੀਐਸਓ ਦੇ ਨਾਲ ਗੱਲਾਂ ਤਾਂ ਉਹਨਾਂ ਦੀ ਡੈਫੀਨਿਟਲੀ ਹੁੰਦੀਆਂ ਹੋਣਗੀਆਂ ਤੁਸੀਂ ਜੇ ਬੰਦੇ ਨੂੰ ਆਪਦੇ ਆਲੇ ਦੁਆਲੇ ਦਾ ਵੀ ਜੇ ਬੰਦਾ ਕਹੇ ਵੀ ਮੈਂ ਇਗਨੋਰੈਂਟ ਆ ਮੈਨੂੰ ਕੁਝ ਪਤਾ ਨਹੀਂ ਹੈ ਮੇਰੇ ਨੇੜਲੇ ਬੰਦੇ ਜਿਹੜੇ 24 ਘੰਟੇ ਨਾਲ ਰਹਿੰਦੇ ਨੇ ਕਿ ਇਹ ਤਾਂ ਮੈਂ ਸਮਝਦਾ ਕੋਈ ਗੱਲ ਵਾਜਬ ਜਾਇਜ਼ ਗੱਲ ਨਹੀਂ ਹੈ ਪਰ ਹਾਂ ਡੈਫੀਨਿਟਲੀ ਮੇਰੇ ਕਹਿਣ ਜਾਂ ਤੁਹਾਡੇ ਕਹਿਣ ਦਾ ਕੋਈ ਮੈਟਰ ਨਹੀਂ ਕਰਦਾ ਹੈਗਾ ਮੈਟਰ ਨਹੀਂ ਕਰਦਾ ਕਿ ਪੁਲਿਸ ਕੀ ਇਨਵੈਸਟੀਗੇਸ਼ਨ ਕਰਦੀ ਹੈ ਔਰ ਉਹ ਤੋਂ ਬਾਅਦ ਕੋਰਟ ਉਹਦਾ ਕੀ ਵਰਡ ਡਿਕਟ ਦਿੰਦੀ ਹੈ ਉਹ ਮੈਟਰ ਕਰਦਾ ਸੁਮੇਤ ਸਿੰਘ ਬਾਦਲ ਨੇ ਕਿਹਾ ਕਿ ਸਾਰੇ ਕਾਲੀ ਦਾਲ ਨੂੰ ਇਕੱਠੇ ਹੋਣ ਦੀ ਲੋੜ ਆ ਤੁਸੀਂ ਉਹਨਾਂ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਮੈਂ ਤਾਂ ਦੂਜੀ ਪਾਰਟੀ ਹੈ ਜੀ ਅਕਾਲੀ ਦਲ ਮੈਂ ਤਾਂ ਉਹਦੇ ਬਾਰੇ ਕੀ ਬਿਆਨ ਦੇ ਸਕਦਾ ਪਰ ਡੈਫੀਨਿਟਲੀ ਮੈਂ ਸਮਝਦਾ ਕਿ ਜੇ ਅੱਜ ਅਕਾਲੀ ਦਲ ਕਦੇ ਖਤਮ ਨਹੀਂ ਹੁੰਦਾ ਸੀਗਾ ਮਰਦਾ ਨਹੀਂ ਸੀ ਅਕਾਲੀ ਦਲ ਕਿਉਂਕਿ ਜਦੋਂ ਤੱਕ ਅਕਾਲੀ ਦਲ ਕਰਦਾ ਸੀ ਪੰਜਾਬ ਦੀ ਪੰਜਾਬੀ ਦੀ ਪੰਥ ਦੀ ਗੱਲ ਕਰਦਾ ਸੀਗਾ ਉਦੋਂ ਤੱਕ ਤਾਂ ਠੀਕ ਸੀਗਾ ਜੇ ਉਹੀ ਅਕਾਲੀ ਦਲ ਪੰਥ ਨੂੰ ਵਿਸਾਰ ਕੇ ਸਰਕਾਰ ਨਸ਼ੇ ਬਚਾਉਣ ਦੀ ਗੱਲ ਕਰੂਗਾ ਗੁਰੂ ਸਾਹਿਬ ਦੀ ਬੇਅਦਬੀ ਉਹਨਾਂ ਦੀ ਨੱਕ ਹਿੱਟ ਹੋਊਗੀ ਤੇ ਫਿਰ ਜਿਹੜੀ ਪਾਰਟੀ ਦੇਖੋ ਆਪ ਦੇ ਬੇਸਿਕ ਮੁੱਢਲੇ ਸਿਧਾਂਤਾਂ ਤੋਂ ਥਿੜਕੀ ਹੈ ਉਹ ਖਤਮ ਹੋ ਗਈ ਤੁਸੀਂ ਇਕੱਲੇ ਪੰਜਾਬ ਦੀ ਨਹੀਂ ਪੂਰੇ ਮੁਲਕ ਦੀਆਂ ਸਟੇਟਾਂ ਦੀ ਐਗਜ਼ਾਮਪਲ ਚੱਕ ਕੇ ਦੇਖ ਲਓ ਇਹ ਇਹ ਮੇਸ਼ਾਪ ਪੰਥ ਦੀ ਪੰਜਾਬ ਪੰਜਾਬੀ ਦੀ ਗੱਲ ਕਰਦੇ ਹੁੰਦੇ ਸੀਗੇ ਉਹ ਤੋਂ ਪਰਾਂ ਹਟੇ ਤੇ 10 ਸਾਲਾਂ ਦੇ ਵਿੱਚ ਕਰ ਕਰ ਨਸ਼ੇ ਵੀ ਪਹੁੰਚ ਗਏ ਤੇ ਗੁਰੂ ਸਾਹਿਬ ਦੇ ਬਾਕੀ ਸਾਰੀਆਂ ਚੀਜ਼ਾਂ ਪੰਜਾਬ ਦੇ ਲੋਕ ਨੇ ਜਿਹੜੇ ਉਹ ਬੜੇ ਫਰਾਕਦਿਲ ਨੇ ਕੰਮ ਦੋ ਘੱਟ ਹੋ ਗਏ ਵੱਧ ਹੋ ਗਏ ਉਹ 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 ਗੱਲਾਂ ਲੋਕ ਭੁਲਾ ਦਿੰਦੇ ਹੁੰਦੇ ਨੇ ਪਰ ਦੋ ਚੀਜ਼ਾਂ ਜਿਹੜੀਆਂ ਅਖਾਲੀ ਦਲ ਦੇ ਰਾਜਪਾਗ ਸਮੇ ਇਹਨਾਂ ਦੀ ਪੁਸ਼ਤ ਪਨਾਹੀ ਦੇ ਹੇਠ ਹੋਈਆਂ ਇੱਕ ਗੁਰੂ ਸਾਹਿਬ ਦੀ ਬੇਅਦਬੀ ਤੇ ਇੱਕ ਕਰ ਕਰ ਜਿਹੜੇ ਨਸ਼ੇ ਪਹੁੰਚ ਗਏ ਇਨ੍ਹਾਂ ਦੋ ਗੁਨਾਹਾਂ ਦੀ ਮਾਫੀ ਨਾ ਪ੍ਰਮਾਤਮਾ ਤੋਂ ਮਿਲ ਲਈ ਐ ਨਾ ਲੋਕਾਂ ਤੋਂ ਮਿਲ ਲਈ ਆ ਹੁਣ ਚਾਹੇ ਇਕੱਠੇ ਰਹਿ ਕੇ ਲੜ ਲਾਣ ਚਾਹੇ ਆੜੜ ਹੋ ਕੇ ਲੜ ਲਣ ਜਿਵੇਂ ਮਰਜ਼ੀ ਲੜ ਲੈਣ ਰਿਜ਼ਲਟ ਹੈ ਜਿਹੜਾ ਉਹ ਜ਼ੀਰੋ ਹੀ ਰੋ ਆਰਥਿਕ ਹਾਲਾਤ ਕਿਹੋ ਜਿਹੀ ਨੇ ਪੰਜਾਬ ਦੇ ਕੀ ਪੰਜਾਬ 'ਚ ਆਰਥਿਕ ਐਮਰਜੈਂਸੀ ਲੱਗੀ ਹੋਈ ਹੈ ਨਹੀਂ ਤੁਸੀਂ ਇਹ ਕਿਉਂ ਪੁੱਛ ਰਹੇ ਹੋ ਜੀ ਆਪਰੇ ਮੈਂ ਬਾਕੀ ਵਿਭਾਗਾਂ ਤੋਂ ਅਣ ਵਰਤੇ ਫੰਡ ਵੀ ਮੰਗਾਏ ਗਏ ਨੇ ਬਹੁਤ ਸਾਰੇ ਲੈਟਰ ਵੀ ਇਸੂਆ ਨੇ ਔਰ ਸਾਢੇ 3 ਸਾਲ ਤੇ ਬਹੁਤ ਜ਼ਿਆਦਾ ਜਿਹੜੇ ਹੈਗੇ ਨੇ ਕੋਈ ਡਿਵੈਲਪਮੈਂਟ ਦੇ ਕੰਮ ਹੀ ਨਹੀਂ ਹੋਏ ਨੇ ਤੁਸੀਂ ਇਹ ਤਾਂ ਚਲੋ ਆਪਾਂ ਆਪਣਾ ਥਿ ਵਯੂ ਪੁਆਇੰਟ ਹੈ ਜੀ ਤੁਹਾਡਾ ਮੈਨੂੰ ਥੋੜਾ ਜਿਹਾ ਬਾਇਸਡ ਵਿਊ ਪੁਆਇੰਟ ਲੱਗ ਰਿਹਾ ਵੀ ਡਿਵੈਲਪਮੈਂਟ ਦੇ ਕੰਮ ਨਹੀਂ ਹੋਏ ਸਾਨੂੰ ਤੇ ਲੋਕਾਂ ਨੂੰ ਤਾਂ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ ਹਾਂ ਡੈਫੀਨਿਟਲੀ ਜਿਹੜਾ ਤੁਸੀਂ ਕਿਹਾ ਕਿ ਜਿਹੜੇ ਸਰਕਾਰ ਦੇ ਫੰਡਸ ਨੇ ਵੱਖ-ਵੱਖ ਵਿਭਾਗਾਂ ਤੋਂ ਵਿਭਾਗਾਂ ਕੀਦੇ ਨੇ ਸਰਕਾਰ ਦਾ ਹਿੱਸਾ ਨੇ ਨਾ ਜੀ ਜੇ ਕਿਤੇ ਕਿਤੇ ਫੰਡਸ ਕੋਈ ਅਨਯੂਟਿਲਾਈਜ਼ਡ ਪਏ ਨੇ ਤੇ ਉਹਨੂੰ ਇੱਕ ਜਗ੍ਹਾ ਇਕੱਠੇ ਕਰਕੇ ਉਹ ਬੈਟਰ ਵਰਤੋਂ ਦੇ ਵਿੱਚ ਲਿਆ ਜਾ ਸਕਦਾ ਹੈ ਜੇ ਉਹ ਆਪਾਂ ਨੂੰ ਅੱਜ ਤੁਹਾਡੇ ਜਾਂ ਮੇਰੇ ਘਰੇ ਆਪਾਂ ਨੂੰ ਲੱਖ ਰੁਪਏ ਦੀ ਲੋਡ ਪੇਜੇ ਤੇ ਆਪਣੀ ਥੋੜੀ ਜਿਹੀ ਵਿੱਚ 50000 ਹੋਵੇ ਆਪਾਂ ਆਪਦੇ ਘਰਦਿਆਂ ਤੋਂ ਬੱਚਿਆਂ ਤੋਂ ਬਜ਼ੁਰਗਾਂ ਤੋਂ ਭਾਈ ਤੁਹਾਡੇ ਕੋਲ ਕਿੰਨੇ ਕਿੰਨੇ ਪੈਸੇ ਪੈਣੇ ਆਪਾਂ ਇਕੱਠੇ ਕਰਕੇ ਘਰ ਚ ਲਈ ਲੈਣੇ ਹੁੰਦੇ ਆਂ ਅਸੀਂ ਸਰਕਾਰ ਚਾਹਦੀ ਹੈ ਗਾਰਵਿੰਦ ਕੇ ਜੀ ਦੀ ਆਵਾਜ਼ ਵੀ ਮੰਨੇ ਨੇ ਵੀ ਜਿਹੜੇ ਵਪਾਰੀਆਂ ਨੂੰ ਅਸੀਂ ਸਬਸਿਡੀ ਨਹੀਂ ਦੇ ਸਕਦੇ ਹਾਂ ਤੇ ਉਹ ਉਹਨਾਂ ਨੇ ਕੀ ਕਿਹਾ ਉਹਨਾਂ ਨੇ ਇਹ ਕਿਹਾ ਵੀ ਕੱਲੇ ਸਬਸਿਡੀਆਂ ਦੇ ਉੱਪਰ ਡਿਪੈਂਡੈਂਟ ਹੋ ਕੇ ਜੇ ਆਪਾਂ ਇਨਵੈਸਟਮੈਂਟ ਕਰਾਂਗੇ ਤਾਂ ਉਹ ਬਹੁਤਾ ਵਾਇਬਲ ਮਾਹੌਲ ਨਹੀਂ ਹੈ ਉਹ ਕਿਉਂ ਅੱਜ ਅਸੀਂ 5 ਸਾਲ ਲਈ ਸਬਸਿਡੀਆਂ ਦੇ ਦਾਂਗੇ ਜਾਂ 10 ਸਾਲ ਲਈ ਸਬਸਿਡੀਆਂ ਦੇ ਦਾਂਗੇ ਜਿਹੜੀਆਂ ਇੰਡਸਟਰੀ ਆ 5 10 ਸਾਲ ਲਈ ਆਜੂਗਾ ਜਦੋਂ ਸਬਸਿਡੀ ਮੁੱਕ ਜੂਗੀ ਉਹ ਫਿਰ ਮੁੜ ਕੇ ਆਉਦਾ ਸਮਾਨ ਪੱਟ ਕੇ ਕਿਤੇ ਲੈ ਜਾਣਗੇ ਹਿਮਾਚਲ ਦੇ ਵਿੱਚ ਨੇਬਰਿੰਗ ਸਟੇਟਸ ਦੇ ਵਿੱਚ ਕੀ ਹੋਇਆ ਸੈਂਟਰ ਸਰਕਾਰ ਨੇ ਕੰਸੈਸ਼ਨਸ ਦਿੱਤੇ 10 ਸਾਲ ਲਈ 15 ਸਾਲ ਲਈ ਉਹ ਇੱਕ ਵਾਰ ਲੱਗੀ ਬਹੁਤ ਸਾਰੇ ਉਥੇ ਯੂਨੀਅਨ ਵਾਦੇ ਚ ਬੰਦੇ ਵੀ ਹੋਗੇ ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਉਹ ਇੱਕ ਹਿੱਸਾ ਹੁੰਦਾ ਹੈ ਸਾਰੇ ਦੇ ਸਾਰੇ ਇਕੋਸਿਸਟਮ ਨੂੰ ਵਧੀਆ ਚਲਾਉਣ ਦਾ ਸਬਸਿਡੀਆਂ ਇੱਕ ਹਿੱਸਾ ਹੋ ਸਕਦਾ ਹੈ ਪਰ ਜੇ ਤੁਸੀਂ ਕਹੋ ਵੀ ਸਿਰਫ ਔਰ ਸਿਰਫ ਸਬਸਿਡੀਆਂ ਦੇ ਸਿਰ ਤੇ ਅਸੀਂ ਇੰਡਸਟਰੀ ਲਾਵਾਂਗੇ ਉਹ ਨਹੀਂ ਹੈ ਬ੍ਰਾਡਲੀ ਜਿਹੜਾ ਉਹਨਾਂ ਨੇ ਕਿਹਾ ਸੀ ਉਹ ਇਹ ਕਿਹਾ ਸੀਗਾ ਕਿ ਜੇ ਅਸੀਂ ਤੁਹਾਨੂੰ ਮਾਹੌਲ ਇੰਨਾ ਵਧੀਆ ਦਵਾਂਗੇ ਸਰਕਾਰ ਵੱਲੋਂ ਵੀ ਔਰ ਸਮਾਜ ਵੱਲੋਂ ਵੀ ਕਿ ਤੁਹਾਡਾ ਆਪ ਇਥੇ ਕੰਮ ਕਰਨ ਨੂੰ ਦਿਲ ਕਰੂਗਾ ਸੋ ਉਹ ਸੋਚ ਕੇ ਤੁਸੀਂ ਆਓ ਈਜ਼ ਆਫ ਡੂਇੰਗ ਬਿਜ਼ਨਸ ਤੁਹਾਨੂੰ ਕੋਈ ਇਨਸਪੈਕਟਰ ਆ ਕੇ ਪਰੇਸ਼ਾਨ ਨਹੀਂ ਕਰੂਗਾ ਤੁਹਾਨੂੰ ਕੋਈ ਨਜਾਇਜ਼ ਤੰਗ ਪਰੇਸ਼ਾਨ ਨਹੀਂ ਕਰੂਗਾ ਤੁਹਾਨੂੰ ਕਿਸੇ ਤਰੀਕੇ ਦੀ ਸਰਕਾਰੀ ਦਰਬਾਰੇ ਲੋੜਾ ਹੈ ਸਰਕਾਰ ਆ ਕੇ ਤੁਹਾਡਾ ਕਰੇ ਕੰਮ ਕਰਕੇ ਜਾਊਗੀ ਆਹ ਕਹੇ ਉਹਨਾਂ ਨੇ ਨਹੀਂ ਆਪ ਤੱਕ ਆਦਤ ਕਿਹੋ ਜਿਹੀ ਵੈਸੇ ਪੰਜਾਬ ਠੀਕ ਨਹੀਂ ਜੀ ਕੀਦਕ ਦਾ ਠੀਕ ਹੈ ਕਰਜ਼ਾ ਬਹੁਤ ਜ਼ਿਆਦਾ ਨਹੀਂ ਵੱਧ ਗਿਆ ਮਿਆਸਰ ਤੇ ਉਹਦਾ ਫਿਰ ਜਦੋਂ ਇਸ ਤਰ੍ਹਾਂ ਹੁੰਦਾ ਕਿ ਜਦੋਂ ਪਿਛਲੇ ਸਰਕਾਰਾਂ ਦੇ ਸਮੇਂ ਇੰਨਾ ਕਰਜ਼ਾ ਚੜਿਆ ਹੋਇਆ ਸੀਗਾ ਉਹ ਤਾਂ ਜਿਹੜਾ ਤੁਸੀਂ ਵਿਆਜ ਦੇ ਉੱਪਰ ਹੀ ਵਿਆਜ ਲੱਗੀ ਜਾਊਗਾ ਤੇ ਕਰਜ਼ਾ ਤਾਂ ਚੜਨਾ ਹੀ ਹੈ ਪਰ ਸਵਾਲ ਇਹ ਹੈ ਸਵਾਲ ਇਹ ਨਹੀਂ ਹੁੰਦਾ ਸਰ ਘਰਾਂ ਦੇ ਉੱਪਰ ਵੀ ਕਰਜ਼ਾ ਹੁੰਦਾ ਹੈ ਵਪਾਰਾਂ ਦੇ ਉੱਪਰ ਵੀ ਕਰਜ਼ਾ ਹੁੰਦਾ ਹੈ ਸਟੇਟਾਂ ਤੇ ਦੇਸ਼ਾਂ ਦੇ ਉੱਪਰ ਵੀ ਕਰਜ਼ਾ ਹੁੰਦਾ ਹੈ ਸਵਾਲ ਇਹ ਹੈ ਵੀ ਤੁਸੀਂ ਉਹਦੀ ਯੂਟਿਲਾਈਜੇਸ਼ਨ ਕਿਸ ਪਾਸੇ ਵੱਲ ਕਰਦੇ ਹੋ ਜਿੰਨਾ ਤੁਸੀਂ ਲੋਨ ਲੈ ਰਹੇ ਹੋ ਤੇ ਉਹ ਖੇ ਖਰਾਬ ਕਰ ਰਹੇ ਹੋ ਉਹਨੂੰ ਤੁਸੀਂ ਘਾਰੇ ਪਾ ਕੇ ਤੁਸੀਂ ਆਪਦੇ ਘਰਾਂ ਦੇ ਵਿੱਚ ਲੈ ਕੇ ਜਾ ਰਹੇ ਹੋ ਉਹਦੀ ਕਰਪਸ਼ਨਾਂ ਕਰ ਰਹੇ ਹੋ ਉਹ ਤਾਂ ਮਾੜੀ ਗੱਲ ਹੈ ਪਰ ਜੇ ਉਹ ਕਰਜ਼ਾ ਤੁਸੀਂ ਲੈ ਰਹੇ ਹੋ ਤੇ ਉਹ ਕਰਜ਼ਾ ਲੈ ਕੇ ਤੁਸੀਂ ਜੀਵਿਕਾ ਦਾ ਥਰਮਲ ਪਾਵਰ ਪਲਾਂਟ ਖਰੀਦ ਰਹੇ ਹੋ ਜੇ ਕਰਜ਼ਾ ਲੈ ਕੇ ਤੁਸੀਂ ਸਕੂਲ ਆਫ ਹਸਪੀਟਲ ਬਣਾ ਰਹੇ ਹੋ ਜੇ ਕਰਜ਼ਾ ਲੈ ਕੇ ਤੁਸੀਂ ਆ ਲੋਕਾਂ ਨੂੰ ਨੂੰ ਸਹੂਲਤਾਂ ਦੇ ਰਹੇ ਹੋ ਜੇ ਕਰਜ਼ਾ ਲੈ ਕੇ ਤੁਸੀਂ ਜਿਹੜੇ ਕੈਪੀਟਲ ਐਕਸਪੈਂਡੀਚਰ ਹੈ ਉਹ ਕਰ ਰਹੇ ਹੋ ਜੇ ਕਰਜ਼ਾ ਲੈ ਕੇ ਤੁਸੀਂ 10-10 ਲੱਖ ਦਾ ਬੀਮਾ ਹਰ ਘਰ ਨੂੰ ਦੇਣ ਦੀ ਕੋਸ਼ਿਸ਼ ਕਰ ਰਹੇ ਹੋ ਜੇ ਕਰਜ਼ਾ ਲੈ ਕੇ ਤੁਸੀਂ ਖੇਡ ਸਟੇਡੀਅਮ ਬਣਾ ਰਹੇ ਹੋ ਛੱਪੜਾਂ ਦੀ ਸਫਾਈ ਕਰ ਰਹੇ ਹੋ ਤੇ ਉਹ ਉਹ ਮਾੜਾ ਕਰਜ਼ਾ ਨਹੀਂ ਹੈਗਾ ਮਾੜਾ ਕਰਜ਼ਾ ਹੁੰਦਾ ਵੀ ਲੋ ਤੇ ਉਹਨੂੰ ਰੈਵਨਿਊ ਐਕਸਪੈਂਡੀਚਰ ਦੇ ਵਿੱਚ ਤੁਸੀਂ ਖੇਫਰਾਵ ਕਰ ਦੋ ਜਾਂ ਉਹ ਕਰਪਸ਼ਨਾਂ ਦੇ ਵਿੱਚ ਖਾ ਜਾਓ ਉਹ ਮਾੜਾ ਹੁੰਦਾ ਹੈ ਡੈਫੀਨਿਟਲੀ ਜੋ ਪੂਰੇ ਨਾਰਥਰਨ ਇੰਡੀਆ ਦੇ ਵਿੱਚ ਹੁਣ ਬਾਰਿਸ਼یں ਇੰਨੀਆਂ ਪਈਆਂ ਨੇ ਤੇ ਉੱਪਰੋਂ ਵੀ ਪਾਣੀ ਇੰਨਾ ਆ ਰਿਹਾ ਹੈ ਉਹ ਡੈਫੀਨਿਟਲੀ ਥੋੜਾ ਜਿਹਾ ਕੌਜ਼ ਆਫ ਕਨਸਰ ਵੀਰ اور ਐਡਮਿਨਿਸਟ੍ਰੇਸ਼ਨ ਵੀ ਪੂਰੇ ਅਲਾਰਟ ਤੇ ਨੇ ਕਿਸੇ ਵੀ ਇਵੈਂਚੁਅਲਿਟੀ ਨੂੰ ਹੈਂਡਲ ਕਰਨ ਲਈ ਸਰਕਾਰ ਨੇ ਪੂਰਾ ਪ੍ਰਕਾਪ ਬਵੰਦ ਕੀਤੇ ਹੋਏ ਆਵਾਜ਼